ਰਵਨੀਤ ਬਿੱਟੂ ਨੂੰ ਰਾਜੇ ਵੜਿੰਗ ਨੇ ਹਰਾਇਆ ਲੁਧਿਆਣੇ ਤੋਂ, ਤੇ ਰਵਨੀਤ ਬਿੱਟੂ ਆ ਗਿਆ ਗਿੱਦੜਬਾਹੇ, ਤੇ ਗਿੱਦੜਬਾਹੇ ਉਹ 12 ਦਿਨ ਰਿਹਾ। ਇੱਕ ਤੁਸੀਂ ਪਿਛਲੀਆਂ ਨਾ ਵੀਡੀਓ ਕੱਢ ਲਓ, ਜਿਹੜੀ ਆਪਾਂ 90, 91, 92, 97 ਦੀਆਂ ਗੱਲਾਂ ਕਰੀਏ, ਉਹ ਤਾਂ ਜੋ ਕਹਿਤੀਆਂ ਪਾਰ ਆ, ਕਿਉਂਕਿ ਉਦੋਂ ਕੋਈ ਵੀਡੀਓ ਨਹੀਂ ਹੁੰਦੀ ਸੀ, ਕੋਈ ਮੋਬਾਈਲ ਨਹੀਂ ਹੁੰਦਾ ਸੀ, ਕੁਝ ਨਹੀਂ ਹੁੰਦਾ ਸੀ। ਹੁਣ ਜਿਹੜਾ ਆਪਾਂ ਬੋਲਤਾ, ਮੰਨ ਲਓ ਅੱਜ ਅਸੀਂ ਬੋਲਤਾ, ਉਹਨੂੰ ਆਪਾਂ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਵੀਡੀਓ ਪਈਆਂ ਰਹਿੰਦੀਆਂ ਨੈੱਟ ਤੇ। ਰਵਨੀਤ ਬਿੱਟੂ ਮਨਪ੍ਰੀਤ ਬਾਦਲ ਨੂੰ ਗਾਲਾਂ ਕੱਢਦਾ ਹੁੰਦਾ ਸੀ, ਇਹਨੇ ਭੱਠਾ ਬਹਾਤਾ, ਖਜ਼ਾਨਾ ਮੰਤਰੀ ਬਣਾਤਾ, ਇਹਨੇ ਕਾਂਗਰਸ ਦਾ ਬੇੜਾ ਗਰਕ ਕਰਤਾ। ਕਿਉਂ? ਆਪਣਾ ਮਨਪ੍ਰੀਤ ਪਹਿਲਾਂ ਜਾ ਵੜਿਆ ਸੀ ਬੀਜੇਪੀ 'ਚ, ਤੇ ਫਿਰ ਰਵਨੀਤ ਬਿੱਟੂ ਦੀ ਹਰਜੀਤ ਗਰੇਵਾਲ ਨਾਲ ਖੜ ਗਈ, ਮੈਂ ਇਹਨਾਂ ਨਾਲ ਯਾਰ ਮੈਂ ਇੰਟਰਵਿਊ ਕਰਦਾ, ਮੈਂ ਇਸ ਤਰ੍ਹਾਂ ਕਰਦਾ। ਉਹ ਤਾਂ ਗਰੇਵਾਲ ਤਾਂ ਉੱਥੇ ਹੀ ਖੜਾ ਨਾ ਆਪਦੀ ਪਾਰਟੀ 'ਚ, ਫਿਰ ਬਿੱਟੂ ਵੀ ਰਲ ਗਿਆ। ਹੁਣ ਜਦੋਂ ਬੰਦਾ ਇੰਨਾ ਕੁਝ ਬੋਲਿਆ ਹੋਵੇ, ਚਲੋ ਪਾਰਟੀ 'ਚ ਚਾਹੇ ਕੁਝ ਕਰ ਲਿਆ, ਰਲ ਗਿਆ, ਉਹ ਮਦਦ ਤੇ ਨਹੀਂ ਆਉਂਦਾ ਹੁੰਦਾ। ਫਿਰ ਨਾਲੇ ਰਵਨੀਤ ਬਿੱਟੂ ਮਨਪ੍ਰੀਤ ਬਾਦਲ ਨੂੰ ਜਿਤਾ ਕੇ ਆਪ ਦਾ ਸ਼ਰੀਕ ਕਿਉਂ ਬਣਾਊਗਾ? ਉਹਨੂੰ ਪਤਾ ਫਿਰ ਉੱਥੇ ਮੇਰੀ ਫੱਟੀ ਪੋਚ ਦੂ। ਸਿਆਸੀ ਲੀਡਰ ਹੈ ਜਿਹੜੀ, ਰਾਜਨੀਤੀ ਕਿਸੇ ਦੀ ਮਿੱਤ ਨਹੀਂ ਹੁੰਦੀ। ਇੱਥੇ ਰਾਜਨੀਤੀ 'ਚ ਪਿਓ ਪੁੱਤ ਤੋਂ ਬਦਲਾ ਲੈਂਦਾ, ਪੁੱਤ ਪਿਓ ਤੋਂ ਬਦਲਾ ਲੈਂਦਾ। ਰਾਜਨੀਤੀ ਕਿਸੇ ਦੀ ਸਕੀ ਨਹੀਂ ਹੁੰਦੀ। ਰਾਜਨੀਤੀ 'ਚ ਕਦੇ ਵੀ ਯਕੀਨ ਨਾ ਕਰੋ, ਰਾਜਨੀਤੀ 'ਚ ਕਦੇ ਵਿਸ਼ਵਾਸ ਨਾ ਕਰਿਓ। ਵਿਸ਼ਵਾਸ ਕਰ ਲਿਆ ਰਾਜਨੀਤੀ 'ਚ ਤਾਂ ਤੁਸੀਂ ਰਗੜੇ ਗਏ। ਹੁਣ ਰਵਨੀਤ ਬਿੱਟੂ ਨੂੰ ਕੱਲ੍ਹ ਪ੍ਰੋ ਪੰਜਾਬ ਵਾਲਿਆਂ ਨੇ ਫੋਨ ਲਾਇਆ ਵੀ ਐਂ ਕਰਕੇ ਜੀ ਇਸ ਤਰ੍ਹਾਂ ਰਾਜਾ ਵੜਿੰਗ ਹਾਰ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਮੈਂ ਤਾਂ ਰਾਣੀ ਹਰਾਉਣ ਆਇਆ ਸੀਗਾ ਜੀ, ਮੈਂ ਤਾਂ ਆਪਦਾ ਬਦਲਾ ਲੈ ਲਿਆ, ਮੈਂ ਤਾਂ ਲੁਧਿਆਣੇ ਵਾਲਾ ਕੰਮ ਕਰਨਾ ਸੀਗਾ, ਮੇਰੇ ਕਾਲਜੇ ਨੂੰ ਠੰਡ ਪੈ ਗਈ, ਮੇਰਾ ਕੋਈ ਮਤਲਬ ਨਹੀਂ ਕਿਸੇ ਨਾਲ। ਇਹਦਾ ਮਤਲਬ ਵੀ 12 ਦਿਨ ਜਿਹੜਾ ਰਵਨੀਤ ਬਿੱਟੂ ਜੀ ਰਹੇ ਨੇ ਗਿੱਦੜਬਾਹੇ, ਤੇ 12,000 ਹੀ ਮਨਪ੍ਰੀਤ ਨੂੰ ਵੋਟ ਪਈ ਹੈ। ਇਹਦਾ ਮਤਲਬ ਮਨਪ੍ਰੀਤ ਬਾਦਲ ਨੂੰ ਵੀ ਹਰਾਉਣ ਆਇਆ ਸੀ ਤੇ ਅੰਮ੍ਰਿਤਾ ਵੜਿੰਗ ਜਾਂ ਰਾਜਾ ਵੜਿੰਗ ਹੈ, ਉਹਨਾਂ ਦੋਵਾਂ ਨੇ ਉੱਥੇ ਲੁਧਿਆਣੇ ਤੋਂ ਹਰਾਇਆ ਸੀਗਾ ਕੰਪੇਨ ਕਰਕੇ, ਆਪਦਾ ਬਦਲਾ ਲੈਣ ਵੀ ਆਇਆ ਸੀ। ਕਹਿੰਦਾ ਮੈਂ ਤਾਂ ਆਪਦਾ ਬਦਲਾ ਲੈਣਾ ਸੀਗਾ ਤੇ ਜਿਹੜੀ ਹੈਗੀ ਹੈ ਸੱਤਾ ਦਾ ਮੈਂ ਲੀਡਰ ਹੈਗਾ ਹੀ ਆ, ਮੈਂ ਆਪਦਾ ਮੰਤਰੀ ਹੈਗਾ ਸੱਤਾ ਦੇ ਵਿੱਚ। ਹੁਣ ਇਹਦਾ ਮਤਲਬ ਕੀ ਹੈ ਵੀ ਡਿੰਪੀ ਢਿੱਲੋਂ ਨੂੰ ਰਵਨੀਤ ਬਿੱਟੂ ਜਿਤਿਆਉਣ ਆਇਆ ਸੀ।
ਕਿਉਂਕਿ ਰਾਜੇ ਵੜਿੰਗ ਨਾਲ ਵੀ ਖੜਕ ਵੀ ਸੀ, ਅਗਲੇ ਨੇ ਹਰਾਇਆ। ਉਹ ਤਾਂ ਚਲੋ ਅਮਿਤ ਸ਼ਾਹ ਮੋਦੀ ਨਾਲ ਗੱਲਬਾਤ ਹੋਈ ਸੀ ਵੀ ਬੰਦੀ ਸਿੰਘ ਛੱਡਣੇ ਨਹੀਂ, ਜੋ ਵੀ ਸਮਝੌਤੇ ਹੁੰਦੇ ਨਾ, ਉਹਨਾਂ ਨੇ ਰਾਜ ਸਭਾ ਦਾ ਮੈਂਬਰ ਲੈ ਕੇ ਮੰਤਰੀ ਬਣਾਤਾ। ਦੂਜੇ ਪਾਸੇ ਮਨਪ੍ਰੀਤ ਬਾਦਲ ਨਾਲ ਪਹਿਲਾਂ ਬਣਦੀ ਨਹੀਂ ਸੀ, ਪੀਪਾ ਮੰਤਰੀ, ਉਹ ਮੰਤਰੀ, ਬਹੁਤ ਕੁਝ ਕਹਿੰਦਾ ਰਿਹਾ। ਚਲੋ ਰਵਨੀਤ ਬਿੱਟੂ ਬੀਜੇਪੀ ਨੂੰ ਚੰਗਾ ਲੱਗਿਆ, ਉਹਨਾਂ ਨੇ ਮੰਤਰੀ ਬਣਾ ਲਿਆ। ਪਰ ਜਿਹੜੇ ਸਿੱਖੀ ਬੁੱਧੀਮਾਨ ਲੋਕ ਆ, ਉਹ ਇਹ ਕਹਿ ਰਹੇ ਆ ਵੀ ਉੱਥੇ ਉਹਨੇ ਸਾਰਾ ਕੁਝ ਕਿਹਾ ਪੰਜਾਬ ਬਾਰੇ ਵੀ ਆਹ ਬੰਦੇ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਇਹ ਬੰਦੀ ਸਿੰਘ ਛੱਡਣੇ ਨਹੀਂ। ਤਾਂ ਉੱਥੋਂ ਅਮਿਤ ਸ਼ਾਹ ਨਾਲ ਕਹਿੰਦੇ ਦੋਸਤੀ ਪੈ ਗਈ ਸੀ ਕਿ ਆਸਰਾ ਹੀ ਹੈ, ਹੁਣ ਆਪਾਂ ਕੋਈ ਲਿਖਤੀ ਪੜ੍ਹਤੀ ਦਾ ਕਰਾਇਆ ਨਹੀਂ ਵੀ ਐਵੇਂ ਆਪਾਂ ਕਿਸੇ ਦੇ ਚਿੱਕੜੋਂ ਉਛਾਲੀਏ। ਪਰ ਉਹਨਾਂ ਨੇ ਰਾਜ ਸਭਾ ਦਾ ਮੈਂਬਰ ਲੈ ਕੇ ਮੰਤਰੀ ਬਣਾ ਲਿਆ, ਕੈਬਨਿਟ ਮੰਤਰੀ, ਸੌਰੀ, ਰਾਜ ਮੰਤਰੀ ਕੇਂਦਰ ਦਾ। ਹੁਣ ਰਾਜੇ ਵੜਿੰਗ ਨੇ ਉਹਨੂੰ ਹਰਾਇਆ। ਸੰਵਿਧਾਨਕ ਤੌਰ ਤੇ ਤਾਂ ਉਹ ਮੰਤਰੀ ਬਣਦਾ ਹੁੰਦਾ ਜਿਹੜਾ ਲੋਕਾਂ ਨੇ ਜਿਤਾਇਆ ਹੋਵੇ। ਠੀਕ ਹੈ, ਚੋਰ ਮੋਰੀਆਂ ਸਾਡੀਆਂ ਇਲੈਕਸ਼ਨਾਂ ਦੇ ਵਿੱਚ, ਕਿਵੇਂ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਬੜਾ ਕੁਛ ਹੈ, ਕਿਸੇ ਨੂੰ ਪ੍ਰਮੋਟ ਕਰ ਦਿਓ, ਬਿਨਾਂ ਜਿੱਤੇ 6 ਮਹੀਨੇ ਮੰਤਰੀ ਬਣਾ ਸਕਦੇ ਆਪਾਂ ਕਿਸੇ ਨੂੰ। ਅਸਲੀ ਲੋਕਤੰਤਰ ਉਹ ਹੈ ਜਿਹੜਾ ਲੋਕਾਂ ਨੇ ਜਿਤਾਇਆ ਹੋਵੇ। ਉਹ ਹਰਾਤਾ, ਮਨਪ੍ਰੀਤ ਨਾਲ ਇਹਦੀ ਬਣਦੀ ਨਹੀਂ ਸੀ। ਉੱਥੇ ਜਿਹੜਾ ਗਿੱਦੜਬਾਹੇ ਦੇ ਵਿੱਚ ਜੇ ਇਹ ਨਾ ਆਉਂਦਾ, ਹੋ ਸਕਦਾ ਮਨਪ੍ਰੀਤ 2-4 ਹਜ਼ਾਰ ਵੋਟ ਹੋਰ ਲੈ ਜਾਂਦਾ। ਜੇ ਬੀਜੇਪੀ ਸੁਨੀਲ ਜਾਖੜ ਵਰਗੇ ਨੂੰ ਜਾਂ ਹੋਰ ਚਿਹਰੇ ਨੂੰ, ਜੋ ਬੀਜੇਪੀ 'ਚ ਕੰਮ ਕਰਦੇ ਆ ਪਿਛਲੇ 30 ਸਾਲਾਂ ਤੋਂ, ਜੇ ਉਹਨਾਂ ਨੂੰ ਟਿਕਟ ਦਿੱਤੀ ਹੁੰਦੀ ਤਾਂ ਉੱਥੋਂ ਘੱਟੋ ਘੱਟ ਬੀਜੇਪੀ ਵੋਟ 25-30 ਹਜ਼ਾਰ ਲੈ ਜਾਂਦੀ, ਕਿਉਂਕਿ ਲੋਕ ਮਨਪ੍ਰੀਤ ਬਾਦਲ ਨੂੰ ਪਸੰਦ ਨਹੀਂ ਕਰਦੇ। ਹੁਣ ਰਵਨੀਤ ਬਿੱਟੂ ਕਹਿੰਦਾ ਮੈਂ ਤਾਂ ਉਹਦਾ ਬਦਲਾ ਲੈਣਾ ਸੀ, ਭਾਈ ਲੈ ਲਿਆ। ਤੇ 12 ਦਿਨ ਲਾ ਕੇ ਉਹਦੀ ਮੰਜੀ ਠੋਕ ਗਿਆ ਤੇ ਡਿੰਪੀ ਢਿੱਲੋਂ ਨੂੰ ਜਿਤਿਆ ਗਿਆ। ਤੇ ਹੁਣ ਲੋਕ ਕਹਿੰਦੇ ਆ ਵੀ ਰਵਨੀਤ ਬਿੱਟੂ ਦੀ ਭਗਵੰਤ ਮਾਨ ਨਾਲ ਯਾਰੀ ਸੀ, ਅਗਲਾ ਯਾਰੀ ਨਿਭਾ ਗਿਆ ਫਿਰ। ਇਹਨੂੰ ਕਹਿੰਦੇ ਆ ਸਿਆਸਤ। ਰਵਨੀਤ ਬਿੱਟੂ ਦੀ ਅੱਜ ਵੀ ਭਗਵੰਤ ਮਾਨ ਨਾਲ ਨੇੜਤਾ ਪੂਰੀ। ਉਹ ਛੇਤੀ ਛੇਤੀ ਬਿੱਟੂ ਇਹੋ ਜਿਹਾ ਬੰਦਾ ਵਿਗਾੜਦਾ ਨਹੀਂ। ਨੇੜਤਾ ਵੀ ਰੱਖ ਗਿਆ, ਕੰਪੇਨ ਵੀ ਕਰ ਗਿਆ, ਉਹਨੂੰ ਖੁੱਡੇ ਲਾਈਨ ਵੀ ਲਾ ਗਿਆ ਮਨਪ੍ਰੀਤ ਨੂੰ, ਰਾਣੀ ਵੀ ਹਰਾ ਗਿਆ, ਉਹਦਾ ਬਦਲਾ ਵੀ ਲੈ ਗਿਆ। ਉਹਨੇ ਪਹਿਲਾਂ ਹੀ ਫੋਨ ਚੱਕ ਕੇ ਕਿਹਾ, ਕਹਿੰਦਾ ਮੈਂ ਤਾਂ ਉਹਦਾ ਬਦਲਾ ਲੈਣ ਆਇਆ ਸੀ ਭਾਈ, ਬਦਲਾ ਲੈ ਲਿਆ। ਉਹਨੇ ਨਾਲ ਇਹ ਵੀ ਕਿਹਾ ਕਿ ਰਾਜਨੀਤੀ ਵਿੱਚ ਕੋਈ ਲਿਹਾਜ਼ ਨਹੀਂ ਵਰਤੀ ਜਾਂਦੀ। ਤੇ ਹੁਣ ਲੋਕ ਫੇਰ ਕਹਿ ਰਹੇ ਆ ਵੀ ਉਹ ਬਨਵਾਸ ਕੱਟਣ ਆਇਆ ਸੀ, ਬਸ ਬਨਵਾਸ ਕੱਟ ਕੇ ਆਇਆ ਸੀ ਮਨਪ੍ਰੀਤ ਬਾਦਲ। ਪ੍ਰੋ ਪੰਜਾਬ ਵਾਲੇ ਯਾਦਵਿੰਦਰ ਵਰਗੇ ਕਹਿ ਰਹੇ ਆ ਵੀ ਹੁਣ ਕਿਆਸ ਅਰਾਈਆਂ ਇਹ ਆ ਵੀ ਮਨਪ੍ਰੀਤ ਬਾਦਲ ਬੀਜੇਪੀ ਨੂੰ ਵੀ ਛੱਡ ਕੇ ਕਿਤੇ ਹੋਰ ਜਾ ਸਕਦਾ।
ਪੰਜ ਛੇ ਪਾਰਟੀਆਂ ਬਦਲਤੀਆਂ। ਐਡੀ ਮਾੜੀ ਹਾਲਤ ਤਾਂ ਬਠਿੰਡੇ ਨਹੀਂ ਹੋਈ ਸੀ ਕਾਂਗਰਸ 'ਚ, ਉੱਥੇ ਵੀ ਇਹ ਵੋਟ ਲੈ ਗਿਆ ਸੀ ਜ਼ਿਆਦਾ, ਜ਼ਮਾਨਤ ਜ਼ਬਤ ਹੋ ਗਈ ਸੀ। ਜ਼ਮਾਨਤ ਮੀਨਜ਼ ਵੀ ਜਿਹੜਾ 20-25 ਹਜ਼ਾਰ ਰੁਪਈਆ ਭਰਦੇ ਆ, ਉਹ ਵਾਪਸ ਨਹੀਂ ਮਿਲਣਾ, ਉਹ ਜ਼ਬਤ ਹੋ ਗਿਆ ਗਵਰਨਮੈਂਟ ਦੇ ਖਜ਼ਾਨੇ 'ਚ। ਪਰ ਅਸੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਇਹਦੀ ਫੀਸ ਵਧਾ ਕੇ ਜਿਹੜੀ ਜ਼ਮਾਨਤ ਆ ਉਹ ਲੱਖ ਰੁਪਈਆ ਕਰੇ, ਤੇ ਜਿੰਨਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤਾਂ ਉਹ ਜਿਹੜਾ ਹੈਗਾ ਵਿਕਾਸ ਵਾਲੇ ਪਾਸੇ ਜਿਹੜਾ ਲਾਇਆ ਜਾਵੇ ਪੈਸਾ। ਉਹ ਜਿਹੜਾ ਜਿੱਤ ਜਾਂਦਾ ਬੰਦਾ, ਉਹਨੂੰ ਦਿੱਤਾ ਜਾਵੇ ਵੀ ਭਾਈ ਤੂੰ ਠੀਕ ਹੈ, ਇਹ ਇਹਨਾਂ ਦਾ ਪੈਸਾ ਜਿਹੜਾ ਲੱਖ ਲੱਖ ਜਾਂ ਪੰਜ ਕੈਂਡੀਡੇਟ ਆ 5 ਲੱਖ ਰੁਪਈਆ ਹੋਊਗੀ, ਇਹ ਗ੍ਰਾਂਟ ਦੇ ਤੌਰ ਤੇ ਇਸ ਇਲਾਕੇ ਦਾ ਪੈਸਾ ਹੈ, ਇੱਥੇ ਹੀ ਦਿੱਤਾ ਜਾਂਦਾ ਹੈ। ਇਲੈਕਸ਼ਨ ਕਮਿਸ਼ਨ ਨੂੰ ਅਮੈਂਡਮੈਂਟ ਕਰਕੇ ਵਧਾਉਣਾ ਚਾਹੀਦਾ। 20,000 ਨਾਲ ਇਹਨਾਂ ਨੂੰ ਕੁਝ ਨਹੀਂ ਫਰਕ ਪੈਂਦਾ, 20,000 ਤਾਂ ਲੋਕ ਹੀ ਦੇ ਦਿੰਦੇ ਨੇ। ਸੋ ਇਸ ਕਰਕੇ ਜਿਹੜਾ ਹੈਗਾ ਮਨਪ੍ਰੀਤ ਬਾਦਲ ਹੈ, ਉਹਨੂੰ ਜਿਹੜਾ ਰਵਨੀਤ ਬਿੱਟੂ ਆ ਜਮੇ ਜ਼ੀਰੋ ਕਰ ਗਿਆ ਤੇ ਉਹ ਆਪਦੀ ਯਾਰੀ ਨਿਭਾ ਗਿਆ, ਜਿਹੜਾ ਹੈਗਾ ਢਿੱਲੋਂ ਨੂੰ ਜਿਤਿਆ ਗਿਆ। ਦੋਨੇ ਹੱਥ ਲੱਡੂ ਇਹਨੂੰ ਕਹਿੰਦੇ ਆ। ਸੋ ਭਰਾਵੋ, ਇਸ ਮਾਧਿਅਮ ਰਾਹੀਂ ਕਹਿੰਦੇ ਆ ਵੀ ਰਾਜਨੀਤੀ ਵਿੱਚ ਕੋਈ ਸਕਾ ਨਹੀਂ ਹੁੰਦਾ ਕਿਸੇ ਦਾ। ਜਦੋਂ ਅਸੀਂ ਸ਼ਬਦਾਵਲੀ ਵਰਤਦੇ ਆ ਜਾਂ ਕਿਸੇ ਨਾਲ ਦੂਜੀ ਵਿਰੋਧੀ ਧਿਰ 'ਚ ਜਾਂਦੇ ਆ, ਜਾਂ ਜਿਵੇਂ ਮਨਪ੍ਰੀਤ ਬਾਦਲ ਜੀ ਬੀਜੇਪੀ ਚਲੇ ਗਏ ਸੀ ਤਾਂ ਇਹਨੇ ਕਿਹਾ ਸੀ ਵੀ ਪੀਪਾ ਮੰਤਰੀ ਆ ਜੀ, ਇਹਨੇ ਸਾਰਾ ਕੁਝ ਨੁਕਸਾਨ ਕਰਤਾ, ਕਾਂਗਰਸ ਦਾ ਬੇੜਾ ਬਹਾਤਾ, ਭੱਠਾ ਬਹਾਤਾ, ਉਹ ਮਗਰ ਹੀ ਆਪ ਰਲ ਗਿਆ। ਤਾਂ ਉਹ ਗੱਲਾਂ ਨਾ ਤਾਂ ਮਨਪ੍ਰੀਤ ਭੁੱਲਦਾ ਹੈ, ਉਹਦੇ ਵੀ ਯਾਦ ਹੈ। ਉਹ ਇੱਕ ਕੁੱਬੇ ਤੇ ਲੱਤ ਵੱਜੀ, ਉਹ ਸਿੱਧੀ ਹੋ ਗਈ, ਉਹ ਨਾ ਤਾਂ ਆਪਦੀ ਲੱਤ ਕੁੱਬੇ ਤੇ ਲੱਤ ਵੱਜੀ, ਢੂਈ ਸਿੱਧੀ ਹੋ ਗਈ, ਉਹ ਨਾ ਤਾਂ ਢੂਈ ਸਿੱਧੀ ਕਰ ਗਿਆ ਆਪਦੀ, ਤੇ ਨਾਲੇ ਦੋਨਾਂ ਨੂੰ ਰਗੜ ਗਿਆ। ਲੁਧਿਆਣਾ ਵਾਲਾ ਬਦਲਾ ਲੈ ਲਿਆ ਮਨਪ੍ਰੀਤ ਨਾਲ, ਜੋ ਪਿਛਲਾ ਵੈਰ ਵਿਰੋਧ ਸੀ ਉਹ ਕੱਢ ਗਿਆ, ਤੇ ਢਿੱਲੋਂ ਨੂੰ ਜਿਤਿਆ ਗਿਆ ਤੇ ਆਪਣੇ ਭਗਵੰਤ ਮਾਨ ਨਾਲ ਯਾਰੀ ਨਿਭਾ ਗਿਆ, ਤੇ ਨਾਲੇ ਕੇਂਦਰ ਦੇ ਵਿੱਚੋਂ ਕੋਈ ਦੋ ਪੈਕੇਜ ਦਬਾਊਗਾ ਵੀ। ਸੋ ਇਸ ਕਰਕੇ ਰਾਜਨੀਤੀ ਵਿੱਚ ਕਦੇ ਵੀ, ਵਾਰ-ਵਾਰ ਅਸੀਂ ਇਸ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਵਿਸ਼ਵਾਸ ਨਾ ਰੱਖਿਆ ਕਰੋ। ਬੜੇ ਹੀ ਦੂਰ ਤੋਂ ਗੇਮ ਚਲਾਉਂਦੇ ਨੇ, ਆਪਾਂ ਨਹੀਂ ਉੱਥੇ ਸੋਚ ਖਤਮ ਹੋ ਜਾਂਦੀ ਹੈ ਜਿੱਥੇ ਇਹ ਲੀਡਰਾਂ ਦੀ, ਇਹ ਸਿਆਸਤ ਦੀ ਸੋਚ ਹੈ ਜਿਹੜੀ ਉਹ ਸ਼ੁਰੂ ਹੁੰਦੀ ਹੈ। ਜਿਵੇਂ ਕੇਜਰੀਵਾਲ ਹੈ, ਉਹਨੇ ਅਕਾਲੀ ਦਲ ਦੇ ਥੰਮ੍ਹ ਪੱਟ ਲਏ, ਪੱਟ ਲਿਆ ਨਾ ਡਿੰਪੀ, ਨਾ ਤਾਂ ਜਿਤਿਆ ਲਿਆ, ਆਪਦੇ ਚਲੇ ਗਿਆ, ਨਾਲ ਇਹਨੂੰ ਅਹਿਸਾਸ ਕਰਾਤਾ ਵੀ ਤੂੰ ਅਕਾਲੀ ਦਲ 'ਚ ਇੰਨਾ ਕੰਮ ਕੀਤਾ, ਇੰਨਾ ਟਾਈਮ ਰਿਹਾ, ਇੰਨਾ ਨੁਕਸਾਨ ਕੀਤਾ, ਤੈਨੂੰ ਅਕਾਲੀ ਦਲ ਨੇ ਹਲਕਾ ਇੰਚਾਰਜ ਹੀ ਬਣਾਇਆ, ਨਾ ਜਿੱਤਿਆ ਨਹੀਂ।
ਉਹਨੇ ਨੁਕਸਾਨ ਕਰਾਇਆ ਉਹਦਾ 20-30 ਬੱਸਾਂ ਦਾ। ਇਧਰੋਂ ਦੀ ਦੁੱਕੀ ਲੱਗੀ ਨਹੀਂ ਜਿੱਤੇ ਵਾਲੇ, ਨਾਲੇ ਅਕਾਲੀ ਦਲ ਖੇਰੂ ਖੇਰੂ ਕਰਤਾ, ਨਾਲੇ ਰਾਜਾ ਮਾਂਜਤਾ। ਹੁਣ ਰਾਜਾ 20 ਸਾਲ ਨਹੀਂ ਉੱਥੋਂ ਜਿੱਤਦਾ। ਇਸ ਕਰਕੇ ਜਿਹੜੇ ਹੈਗੇ ਦਿਮਾਗ ਇਹਨਾਂ ਦੇ ਬਹੁਤ ਜ਼ਿਆਦੇ ਆ ਲੀਡਰਾਂ ਦੇ। ਆਪਾਂ ਤਾਂ ਇੱਥੇ ਕੁਝ ਵੀ ਨਹੀਂ, ਆਪਾਂ ਤਾਂ ਐਵੇਂ ਡਾਂਗੋ ਸੋਟੀਆਂ ਹੋਏ ਨੇ, ਲੜ ਪੈਂਦੇ ਆ। ਉਹ ਹਸਪਤਾਲ ਚੋਂ ਛੁੱਟੀ ਮਿਲਦੀ ਹੁੰਦੀ ਆ ਉਹ ਬੰਦੇ ਨੂੰ, ਉਹ ਜਾ ਕੇ ਦੂਜੀ ਪਾਰਟੀ 'ਚ ਰਲ ਜਾਂਦਾ ਹੈ। ਕੁੜਤਾ ਪਜਾਮਾ ਬਦਲਣ ਤੇ ਟਾਈਮ ਲੱਗਦਾ ਹੈ, ਅੱਜ ਕੱਲ੍ਹ ਲੀਡਰ ਬਦਲਣ ਤੇ ਕੋਈ ਟਾਈਮ ਨਹੀਂ ਲੱਗਦਾ। ਸੋ ਵੀਰੋ, ਰਵਨੀਤ ਬਿੱਟੂ ਬਹੁਤ ਖੁਸ਼ ਹੋਇਆ ਤੇ ਉਹਨੇ ਪਹਿਲੇ ਹੀ ਕਿਹਾ, ਕਾਲ ਚੱਕਣ ਸਾਰ ਕਹਿੰਦਾ, ਭਾਈ ਮੈਂ ਤਾਂ ਆਪਦਾ ਬਦਲਾ ਲੈਣਾ ਸੀ, ਮੈਂ ਤਾਂ ਰਾਣੀ ਹਰਾਉਣੀ ਸੀ, ਹਰਾਤੀ। ਹੁਣ ਉਹ ਰਾਜਾ ਵੜਿੰਗ ਕਹੀ ਜਾਂਦਾ, ਉਹ ਤਾਂ ਜੀ ਕਹਿੰਦਾ ਡਿੰਪੀ ਨੂੰ ਜਿਤਾਉਣ ਆਇਆ ਸੀ, ਉਹ ਤਾਂ ਭਾਈ ਆਏ ਹੀ ਸੀ। ਉਹ ਯਕੀਨ ਨਹੀਂ ਕਰਦਾ ਬੇਅੰਤ ਪਰਿਵਾਰ ਬਾਦਲ ਕਹਿੰਦੇ ਜਮਾ ਨਹੀਂ ਕਰਦਾ। ਬਾਦਲ ਪਰਿਵਾਰ ਤੇ ਜਿਹੜਾ ਬੇਅੰਤ ਪਰਿਵਾਰ ਹੈ, ਬਾਦਲ ਕਿਆਂ ਤੇ ਜਮਾ ਯਕੀਨ ਨਹੀਂ ਕਰਦਾ, ਉੱਦਾਂ ਵੀ ਨਹੀਂ ਕਰਦਾ, ਰਾਜਨੀਤੀ 'ਚ ਵੀ ਨਹੀਂ ਕਰਦਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।